ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸੈਣਾ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਏ ਜੀ, ਪਿਓਰ ਇਹ।
ਹੂੰ ਠੀਕ ਆ।
ਕੱਲ ਸੂਈ ਆ। ਕੱਲ ਇਹ ਸੂਈ ਹੋਊਗੀ ਅ ਤਿੰਨ ਕੁ ਵਜੇ।
ਓਕੇ।
ਹਾਂ, ਆਹ ਬੱਸਾ ਨਾੜਗਾ ਦਾ ਲੌਂਕੀ ਜਾਂਦਾ, ਦੇਖ ਲੈ।
ਬੱਚਾ ਦੇ। ਠੀਕ ਆ।
ਹਾਂ ਹਾਂ, ਸੀਲ ਠੰਡੀ ਪੂਰੀ ਆ।
ਤਾਜ਼ਾ ਨਾੜੂਆ ਨਾਲ ਹੀ ਆ ਤੇ ਬੱਚਾ ਬੱਚਾ ਦੇਤਾ ਜੀ। ਜੇਰ ਜੂਰ ਪੈ ਗਈ ਬਾਈ?
ਹਾਂ, ਜੇਰ ਪੈ ਗਈ।
ਠੀਕ ਆ। ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਲੈ ਲੈ
ਠੰਡੀ ਸੀਲ ਆ ਲੈ ਬਈ, ਠੰਡੀ ਵਾਲੀ ਆ ਹਨਾ, ਕਹਿਣਾ ਕੁਛ ਨਹੀਂ।
ਲੈ, ਠੰਡੀ ਬਹੁਤ ਆ। ਪਹਿਲੇ ਸੂਏ ਨੇ ਸੋਲਾਂ ਕੁ ਲੀਟਰ ਦੁੱਧ ਦਿੱਤਾ, ਐਰਕੀ ਦੇ ਦੂ ਸਤਾਰਾਂ ਅਠਾਰਾਂ ਲੀਟਰ।
ਓਕੇ, ਠੀਕ ਆ।
ਹਾਂ, ਬਾਕੀ ਤਾਜੀ ਆ ਜਮਾ।
ਹੂੰ, ਤਾਜ਼ੀ ਆ ਹਨਾ।
ਲੈ ਸੀਲ ਇੰਨੀ ਆ, ਲੈ ਆ ਜਾ ਉਰੇ ਮਗਰ
ਆਰਡਰ ਪਹਿਲਾਂ ਮੂਹਰੋਂ ਲੇਵਾ ਚੈੱਕ ਕਰਵਾ ਦਿੰਦੇ ਮੈਨੂੰ ਮਾੜਾ ਜਿਹਾ।
ਲੈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਲੇਵਾ ਦੇਖ ਬਈ, ਪੰਡ ਵਾਲਾ ਲੱਗਿਆ ਕਿ ਨਹੀਂ, ਪਛਾਂ ਤੋਂ ਲੇਵਾ।
ਹਾਂ, ਵਧੀਆ ਸੇਵਾ ਵਾਲਾ ਹੋਇਆ ਦੁੱਧ ਵੀਹ ਕਿਲੋ ਦੇ ਦੂ, ਨਹੀਂ ਅਠਾਰਾਂ ਕਿਲੋ ਤਾਂ ਪੱਕੇ ਦੇ ਦੂ। ਲੈ ਸੀਲ ਇੰਨੀ ਆ, ਲੈ
ਹੂੰ, ਕੀ ਬਾਤ। ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਕੋਈ ਵਾਸਤਾ ਹੀ ਨਹੀਂ। ਲੈ ਇੱਧਰ ਦੀ ਆ ਜਾ ਭਾਂ ਦੀ, ਇੱਧਰੋਂ ਵੀ ਦਿਖਾ ਦੇ।
ਠੰਡੀ ਸੀਲ ਹੈ, ਕੀ ਬਾਤ ਆ। ਚਾਰ ਸਪਰੇ ਤੋਂ ਲੇਵਾ ਦਿਖਾਤਾ, ਇੱਕੋ ਜਿਹਾ ਲੇਵਾ ਚਾਰ ਸਪਰੇ ਲੈ।
ਲੈ ਕੋਈ ਥਣ ਨਹੀਂ ਵੱਡਾ ਘੱਟਾ, ਥਣਾਂ ਦੀ ਗਾਰੰਟੀ ਆਪਣੀ, ਚਾਹੇ ਅਗਲਾ ਹੀ ਮੰਗਾ ਲੇ।
ਹੂੰ, ਠੀਕ ਆ ਬਈ, ਠੰਡੀ ਵਾਲੀ ਹੈ ਹਨਾ, ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ ਤੇ ਕਹਿਣਾ ਕੁਛ ਨਹੀਂ।
ਠੰਡੀ ਬਾਹਲੀ ਆ। ਲੈ ਲੈ ਲੈ, ਕੋਈ ਕੋਈ ਵਾਸਤਾ ਹੀ ਨਹੀਂ ਉੱਪਰ ਵੀ।
ਤੇ ਮੁੱਲ ਵੀ ਬਾਈ ਦਾ ਇੰਨਾ ਕੁ ਜਾਇਜ਼ ਹੋਊਗਾ ਬਾਈ, ਮੁੱਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤੇ ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ, ਕੋਈ ਵਾਧੇ ਘਾਟੇ ਵਾਲੇ ਮੁੱਲ ਨਹੀਂ ਹੁੰਦੇ। ਫੇਸ ਦੀ ਬਿਊਟੀ, ਕੱਦ, ਬਰੀਟ ਇੱਕ ਨੰਬਰ, ਥਣ ਥੁਣ ਇੱਕ ਨੰਬਰ, ਛੋਟੀ ਜੀ ਨਹੀਂ ਹਨਾ।
ਆ ਜਾ, ਕੱਦ ਕੁੱਦ ਬਹੁਤ ਆ, ਬਾਕੀ ਐ ਨਹੀਂ ਵੀ ਛੋਟੀ ਜਿਹੀ ਨਹੀਂ। ਹਾਂ,
ਕਿੰਨਾ ਕੁ ਬੋਲਾ ਬਾਈ ਹੁਣ ਸੱਚੇ?
ਹੁਣ ਆਪਾਂ ਕੁਛ ਰਾਤ ਕੱਢਿਆਗਾ ਦੁੱਧ ਤਾਂ ਤੈਨੂੰ ਪਤਾ ਫਿਰ ਪੰਜ ਚਾਰ ਦਿਨਾਂ ਦੇ ਪਸ਼ੂ ਆਉਂਦਾਗਾ, ਉਹ ਤੜਕੇ ਕੱਢਤਾ।
ਠੀਕ ਆ। ਹੂੰ, ਸਹੀ ਆ ਬਾਈ। ਹੂੰ,
ਕਿਉਂ ਪੰਜ ਚਾਰ ਦਿਨ ਹੁਣ ਇਹਦੀ ਚਵਾਈ ਹੋਊਗੀ ਹੌਲੀ ਹੌਲੀ, ਫਿਰ ਕੋ ਪਾਊਗਾ ਅਗਲਾ।
ਸਹੀ ਆ। ਹੂੰ, ਸਹੀ।
ਕੱਦ ਕੁੱਦ ਵਧੀਆ ਏ, ਸੂਆ ਦੂਜਾ ਪਿਓਰ ਆ, ਕੋਈ ਲੇਵਾ ਲੋਵਾ ਦੇਖ।
ਹੂੰ, ਸਹੀ ਗੱਲ ਆ।
ਲੈ ਦੁੱਧ ਵਾਲਾ ਪੀਸਾ, ਠੰਡੀ ਆ, ਬਾਕੀ ਗਰਮੀ ਨਹੀਂ ਮੰਨਦੀ।
ਦੁੱਧ ਵਾਲਾ ਪੀਸ ਆ ਕਿ ਨਹੀਂ? ਗਰਮੀ ਨਹੀਂ ਮੰਨਦੀ, ਕਹਿਣਾ ਕੁਛ ਨਹੀਂ।
ਹਾਂ ਲੈ
ਠੰਡੀ ਸੀਲ ਹੈ ਫੁੱਲ, ਨਾੜਾ ਨੂੜਾ ਫੁੱਲ ਚੰਗੀਆਂ, ਸੂਈ ਸਵਾਈ।
ਲੈ, ਬਾਕੀ ਐ ਕ੍ਰੋਸ ਚ ਪੈਂਦੀ ਆ ਥੋੜੀ ਜੀ, ਮਿਕਸ ਜੀ ਆ, ਗਰਮੀ ਨਹੀਂ ਮੰਨਦੀ।
ਸਹੀ ਆ, ਗਰਮੀ ਨਹੀਂ ਮੰਨਦੀ, ਫੈਟ ਫੁੱਲ ਆਊਗੀ।
ਬਾਕੀ ਹੈਡ ਫੁੱਲ ਆ, ਮੂੰਹ ਦੇਖ ਨਾਲੇ ਬੋਦੀ ਦੇਖ ਦੇਖ।
ਹਾਂ, ਫੇਸ ਦੀ ਬਿਊਟੀ ਕਮਾਲ ਆ। ਮੁੱਲ ਕੀ ਆ ਜਾਇਜ਼?
ਮੁੱਲ ਇਹਦਾ ਊਂ ਪੰਜਾਹ ਹਜ਼ਾਰ ਆ,
ਹੂੰ,
ਪੰਜਾਹ ਕਰਾ ਲੇ, ਬਵੰਜਾ ਕਰਾ ਲੇ, ਸਾਢੇ ਸੰਤਾਲੀ ਹਜ਼ਾਰ ਦੀ ਦੇਣੀ ਆ।
ਓਕੇ। ਮੁੱਲ ਕਰਾਉਣਾ ਪੰਜਾਹ ਕਰਾ ਲਓ, ਬਵੰਜਾ ਕਰਾ ਲਓ, ਸਾਢੇ ਸੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਜਾਂਗੇ।
ਹਾਂ, ਕੰਨ ਕੁੰਨ ਦੇਖ, ਬਾਕੀ ਮੂੰਹ ਮਾਂ ਦੇਖ ਬੈਠਦਾ।
ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਹਾਂ
ਉਧਰ ਲੈ ਚੱਲ, ਉਧਰ ਨੂੰ ਤੋਰ ਦੇ ਮਾੜੀ।
ਲੈ ਬਰੀਡ ਇੱਕ ਨੰਬਰ ਆ ਬਾਈ, ਬਰੀਡ ਕੰਨਿਓ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੋਰਾ ਇੱਕ ਨੰਬਰ, ਸੂਈ ਸਵਾਈ ਆ ਬਾਈ। ਬਾਕੀ ਚਵਾਈ ਚਵਾਈ ਬਾਈ ਕਹਿੰਦਾ ਓਕੇ ਆ ਸਾਰਾ ਕੁਝ ਬਾਈ, ਥਣ ਥੁਣ ਓਕੇ ਆ, ਠੀਕ ਆ ਕਿ ਨਹੀਂ?
ਹਾਂ, ਸੀਲ ਦੀ ਗਾਰੰਟੀ ਆਪਣੀ।
ਤੇ ਲੈ ਜਿਵੇਂ ਮਰਜ਼ੀ ਹੱਥ ਕਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਲੈ ਕੋਈ ਵਾਸਤਾ ਹੀ ਨਹੀਂ। ਲੈ ਲੈ
ਕਿਆ ਬਾਤ ਆ। ਬਾਕੀ ਮੁੱਲ ਜਮਾ ਜਾਇਜ਼ ਆ ਬਾਈ, ਮਾਨ ਤਾਨ ਕੋਈ ਚੱਕਰ ਨਹੀਂ ਹੋਣੀ।
ਤੋਕੜਾਂ ਦਾ ਭਾਗ ਆ ਤੀਹ ਪੈਂਤੀ ਤੋਂ ਤੋਕੜਾਂ ਵਿਕੀ ਜਾਂਦੀਆਂ।
ਸਹੀ ਗੱਲ ਆ ਬਾਈ।
ਹਾਂ, ਪੈਂਤੀ ਚਾਲੀ ਤੋਂ ਘੱਟ ਤਾਂ ਕੋਈ ਤੋਕੜ ਨਹੀਂ ਦਿੰਦਾ।
ਹੂੰ, ਨਹੀਂ ਦਿੰਦਾ ਬਾਈ, ਸਹੀ ਗੱਲ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਵਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।